ਨਿਹਾਲ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ।
ਆਪਾਂ ਸਾਰੇ ਅੱਜ ਇੱਥੇ ਇਕੱਤਰਤ ਹੋਏ ਆ। ਗੁਰਮੁਖ ਇਹ ਦੁਬਾਰਾ ਬੋਲਦਾ ਸਾਰੇ ਹੀ।
ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਕਿਹੜੀ ਵਾਰਡ ਹੈ ਤੇ ਕਿੰਨੇ ਜੁਆਇਨ?
ਮੈਂ ਧੰਨਵਾਦੀ ਹਾਂ ਮਾਤਾ ਸੁਰਿੰਦਰ ਕੌਰ ਜੀ ਦਾ, ਸਮੁੱਚੇ ਇਹਨਾਂ ਸਾਥੀਆਂ ਦਾ, ਜਿਹੜਾ ਆਮ ਪਾਰਟੀ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਆਪਣੇ ਵਰਕਰ ਸਾਹਿਬਾਨ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਕਹਿਣਾ ਤੇ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਤੇ ਖਾਸ ਕਰਕੇ ਸਰਦਾਰ ਸ਼ਮਸ਼ੇਰ ਸਿੰਘ ਸ਼ੇਰਾ ਜੀ ਦਾ, ਸੀਮਾ ਭੈਣ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡਾ ਪਰਿਵਾਰ ਵਧਾਇਆ, ਭਾਰਤੀ ਜਨਤਾ ਪਾਰਟੀ ਨੂੰ ਹੋਰ ਬਲ ਮਿਲਿਆ। ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਬਲ ਬਖਸ਼ੇ ਕਿ ਇਹਨਾਂ ਦੀ ਅਸੀਂ ਸੇਵਾ ਕਰ ਸਕੀਏ।
ਹਾਂਜੀ ਵੀਰ ਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਭਾਜਪਾ 'ਚ ਸ਼ਾਮਲ ਹੋਏ ਹੋ?
ਕਿਹੜੀ ਪਾਰਟੀ ਛੱਡ ਕੇ?
ਅਸੀਂ ਆਮ ਪਾਰਟੀ ਛੱਡ ਕੇ ਆਏ।
ਕੀ ਨਾਂ ਹੈ ਤੁਹਾਡਾ ਜੀ?
ਸੁੰਦਰ ਕੌਰ। ਹਾਂਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਤੁਸੀਂ ਸ਼ਾਮਲ ਹੋਏ ਹੋ, ਕਿਹੜੀਆਂ ਨੀਤੀਆਂ ਨੂੰ ਵੇਖ ਕੇ ਸ਼ਾਮਲ ਹੋਏ ਹੋ?
ਅਸੀਂ ਹੁਣ ਇਹ ਨੀਤੀਆਂ ਨੂੰ ਵੇਖ ਕੇ ਇਹਨਾਂ ਨੂੰ, ਹੈਂ, ਨਹੀਂ ਇਹਨਾਂ ਸਾਡੀ ਸੁਣੀ, ਕਿਸੇ ਗਰੀਬ ਦੀ ਨਹੀਂ ਸੁਣੀ, ਆਪਣੀ ਨਹੀਂ ਸੁਣੀ, ਬਹੁਤ ਚਿਰ ਧੱਕੇ ਖਾਦੇ ਇਹਨਾਂ ਨਾਲ।
ਕਿਹੜੀ ਪਾਰਟੀ ਨਾਲ ਜੀ?
ਹਾਂਜੀ।
ਕਿਹੜੀ ਪਾਰਟੀ ਨਾਲ ਧੱਕੇ ਖਾਦੇ ਸੀ?
ਇਹ ਆਪਣੇ ਆਮ ਪਾਰਟੀ ਨਾਲ।
ਅੱਛਾ ਜੀ।
ਹਾਂਜੀ, ਅਸੀਂ ਫਿਰ ਉਹਨਾਂ ਦੇ ਘਰ ਵੀ ਜਾਂਦੇ ਰਹੇ ਹਾਂ, ਹੈਂ। ਫਿਰ ਇਹ ਦਫ਼ਤਰ ਇੱਥੇ ਸੀ, ਇਹ ਆਪਣੇ ਬੋੜਾ ਥੱਲੇ ਸੀ, ਉੱਥੇ ਵੀ ਅਸੀਂ ਜਾਂਦੇ ਰਹੇ ਇਹਨਾਂ ਕੋਲ, ਪੈਸੇ ਵੀ ਦਿੰਦੇ ਰਹੇ ਇਹਨਾਂ ਨੂੰ ਅਸੀਂ, ਹੈਂ। ਪਰ ਇਹ ਗੱਲ ਇੱਥੇ ਪਾਣੀ ਆਇਆ ਤਾਂ ਨਹੀਂ ਇਹਨਾਂ ਪੁੱਛਿਆ। ਬੀਬੀ ਨੂੰ ਤਾਂ ਮੁੜ ਕੇ ਇਹਨਾਂ ਪੁੱਛਿਆ ਹੀ ਨਹੀਂ, ਸਾਡੇ ਪੁਰਾਣੇ ਵਰਕਰਾਂ ਤਿੰਨ ਚਾਰ ਨੂੰ, ਕਿਸੇ ਨੂੰ ਨਹੀਂ ਇਹਨਾਂ ਪੁੱਛਿਆ। ਜੇ ਦਫ਼ਤਰੇ ਜਾਣਾ ਆਪਾਂ, ਉੱਥੋਂ ਵੀ ਇਹਨਾਂ ਬਾਹਰ ਬਿਠਾ ਦੇਣਾ ਤਾਂ ਗਾਂਹ ਇਹਨਾਂ ਲੰਘਣ ਨਹੀਂ ਦੇਣਾ। ਕੋਈ ਵੀ ਗੱਲ ਹੁੰਦੀ ਸੀ, ਇਹਨਾਂ ਸਾਡੀ ਨਹੀਂ ਪੂਰੀ ਕੀਤੀ। ਤੇ ਫਿਰ ਅਸੀਂ ਕਿਹਾ ਵੀ ਅਸੀਂ ਕੀ ਲੈਣਾ ਪਾਰਟੀ ਵਿੱਚੋਂ, ਜਦੋਂ ਸਾਡੀ ਗੱਲ ਹੀ ਨਹੀਂ ਕੋਈ ਪੂਰੀ ਹੁੰਦੀ। ਆ ਕਾਕਾ ਸਾਡਾ ਸੀ, ਉਹ ਵਿਚਾਰਾ ਨਹੀਂ ਕੰਮ ਕਰ ਸਕਦਾ। ਮੈਂ ਉਹਨਾਂ ਵੱਲ ਵੀ ਕਿਹਾ ਵੀ ਚਲੋ ਇਹਨੂੰ ਕੋਈ ਪਈ ਕਮੇਟੀ ਘਰ ਦਾ ਕੋਈ ਕੰਮ ਦਵਾ ਦਿਓ। ਪਾਣੀ ਵਾਲਾ ਟੈਂਕ ਆਇਆ ਸੀ, ਮੈਂ ਕਿਹਾ ਚਲੋ ਉਹਦੀ ਕੋਈ ਦਵਾ ਦਿਓ ਉਹਨਾਂ ਨੂੰ, ਚੱਲ ਵੇਖ ਕੇ ਕੰਮ ਕਾਕਾ ਕਰਦਾ ਰਹੂਗਾ। ਹੈਂ, ਇਹਨਾਂ ਨਾਲ ਬਹੁਤ ਚਿਰ ਧੱਕੇ ਖਾਦੇ ਨੇ, ਪਰ ਇਹਨਾਂ ਸੁਣੀ ਨਹੀਂ। ਹੈਂ।
ਪਰ ਅੱਜ ਖੁਸ਼ੀ ਹੁੰਦੀ ਹੈ ਜੀ, ਅੱਜ ਵੀ ਇਹ ਭਾਜਪਾ 'ਚ ਆਏ?
ਹਾਂਜੀ, ਅੱਜ ਬਹੁਤ ਖੁਸ਼ੀ। ਮੈਂ ਕਿਹਾ, ਮੈਂ ਤਾਂ ਪਹਿਲਾਂ ਵੀ ਕਹਿੰਦੀ ਸਾਂ ਵੀ ਚਲੋ, ਫਿਰ ਇਹਨਾਂ ਬੜੀ ਮਜਬੂਰੀ ਕੀਤੀ, ਬੀਬੀ ਸੁੰਦਰ ਕੌਰ ਨੇ, ਨਹੀਂ ਸਾਡੇ ਨਾਲ ਹੀ ਰਹੋ, ਸਾਡੇ ਨਾਲ ਹੀ ਰਹੋ। ਮੈਂ ਚਲੋ ਇੱਕ ਮੌਕਾ ਤੁਹਾਨੂੰ ਹੋਰ ਦੇ ਦਿੰਦੇ ਆ, ਪਰ ਇਹਨਾਂ ਫੇਰ ਨਹੀਂ ਸੋਚਿਆ, ਸੋਚਿਆ ਇਹਨਾਂ ਕੁਛ ਨਹੀਂ। ਜਿੰਨੇ ਸਾਡੇ ਪੁਰਾਣੇ ਵਰਕਰ ਆ, ਹੁਣ ਸ਼ਮਸ਼ੇਰ ਆ, ਉਹਨੇ ਵੀ ਛੱਡ ਦਿੱਤੀ। ਫਿਰ ਕੀ ਕਰਨਾ ਆਪਾਂ ਇਹ ਆਮ ਪਾਰਟੀ ਚੋਂ, ਹੈਂ? ਜੇ ਹੁਣ ਬੀਬੀਆਂ ਉਹ ਵਿਚਾਰੀਆਂ ਮੈਨੂੰ ਆ ਕੇ ਆਂਦੀਆਂ ਨੇ, ਬੀਬੀ ਸੁੰਦਰ ਕੌਰ ਸਾਡੇ ਕੋਲ ਸਵਾਲ ਰਸੋਈ ਦਾ ਖਾਤਾ ਨਹੀਂ ਪਾਉਣ ਡਿਆ, ਹੈਂ, ਪਰ ਦਾਣੇ ਤੋੜ ਸਾਨੂੰ ਮਿਲਣ ਡੇ ਪੂਰੇ, ਇਹਨਾਂ ਦਾਣੇ ਵੀ ਬੰਦ ਕਰਤੇ ਆ, ਹੈਂ।
ਬਾਕੀ ਇਹ ਗੱਲ ਆ ਵੀ ਜੋ ਸਾਡੀ ਹੁਣ 5 ਨੰਬਰ ਵਾਰਡ ਆ, ਚਲੋ ਸਾਨੂੰ ਪੁੱਛੇ ਆ ਕੇ ਵੀ ਬੀਬੀਓ ਕੀ ਗੱਲ ਆ, ਭੈਣ ਜੀ ਸੁੰਦਰ ਕੌਰੇ, ਕੀ ਗੱਲ ਦੀ ਲੋੜ ਆ, ਮੈਨੂੰ ਦੱਸੋ। ਹੈਂ, ਇਹਨਾਂ ਕੋਈ ਗੱਲ ਇਹਨਾਂ ਮੁੜ ਕੇ ਆਏ ਹੀ ਨਹੀਂ ਗਏ ਇੱਥੇ, ਪੁੱਛੇ ਨਹੀਂ ਉਹਨਾਂ। ਜੇ ਅਸੀਂ ਘਰ ਇਹ ਬਣ ਗਏ ਆ, ਅਸੀਂ ਇਹਨਾਂ ਦੀ ਪਾਰਟੀ ਮੈਂ ਕੀਤੀ, 20,000 ਰੁਪਈਆ ਮੈਂ ਲਾਇਆ ਇੱਥੇ, ਪਾਰਟੀ ਕੀਤੀ ਹੈ, ਪਕੌੜੇ ਕੱਢੇ, ਚਾਹ ਪਾਣੀ ਬਣਾਇਆ ਹੈ, ਸਾਰੇ ਵਰਕਰ ਮੈਂ ਬੁਲਾਇਆ ਤੇ ਮੈਂ ਕਿਹਾ ਚਲੋ ਪਾਰਟੀ ਕਰਨੀ, ਚਲੋ ਸ਼ੁਕਰ ਹੈ ਬਣ ਗਿਆ। ਦੂਜੀ ਵਾਰ ਦੇ ਇਹਨਾਂ ਦੇ ਨਾਲ ਅਸੀਂ ਬਣੇ ਲੱਗੇ ਇਹਨਾਂ ਦੇ ਨਾਲ, ਤੀਜੀ ਵਾਰ ਇਹ ਬਣਿਆ ਵਾ। ਹੈਂ, ਕੋਈ ਇਹਨਾਂ ਦਾ ਕੋਈ ਮਾੜਾ ਨਹੀਂ ਕੀਤਾ। ਅਸੀਂ ਤੇ ਇਹਨਾਂ ਨੂੰ ਆਖਿਆ ਵੀ ਚਲੋ ਭਾਈ, ਜਿਤਾਇਆ ਇਹਨਾਂ ਨੂੰ ਅਸੀਂ, ਪਰ ਇਹਨਾਂ ਨਹੀਂ ਸੋਚਿਆ। ਹੁਣ ਆਪਾਂ ਵੇਖੋ ਆ ਬੀਬੀਆਂ ਨੇ ਅੱਧੀ ਜ਼ਬਾਨ ਆਖੀ ਤਾਂ ਵਿਚਾਰੀ ਉਸੇ ਵੇਲੇ ਤੁਰ ਪੈਂਦੀਆਂ ਨੇ, ਐਵੇਂ ਆਖਣ ਦੀ ਗੱਲ ਮੈਨੂੰ ਨਹੀਂ ਨਾ ਕਰਦੀਆਂ। ਹਾਂ, ਤੇ ਚਲੋ ਹੁਣ ਅਸੀਂ ਵੀ ਇਹਨਾਂ ਵਿਚਾਰੀਆਂ ਦਾ ਕੋਈ ਚਲੋ ਕੋਈ ਕਣਕ ਵੀ ਆ ਜੇ ਪੂਰੀ, ਉਹ ਦਈਏ ਇਹਨਾਂ ਨੂੰ ਹੈ, ਤੇ ਬਾਕੀ ਇਹ ਵਾ ਜਿਹੜੇ ਪਿਲਸਣਾਂ ਜਿਹੜੀਆਂ ਉਹ ਬੰਦ ਹੋ ਗਈਆਂ ਨੇ, ਚਲੋ ਉਹ ਦਈਏ। ਚਲੋ ਆਪਣੇ ਗਰੀਬ ਜਨਤਾ ਦਾ ਸੋਚਣਾ, ਅਸੀਂ ਇਹਨਾਂ ਦਾ ਹੀ ਸੋਚਣਾ, ਠੀਕ ਨਹੀਂ? ਤੇ ਜੇ ਵੇਖੋ ਜੇ ਬਣ ਕੇ ਤੇ ਫਿਰ ਆਪ ਇਹਨਾਂ ਦਾ ਸੋਚਣਾ ਹੀ ਕੁਛ ਨਹੀਂ। ਉਹਨਾਂ ਆ ਕੇ ਮੈਨੂੰ ਤੋੜ ਤੋੜ ਖਾਣਾ, ਬੀਬੀ ਸੁੰਦਰ ਕੌਰੇ ਸਾਡਾ ਸੋਚ ਕੁਛ ਹੈ। ਮੈਂ ਕਿਹਾ ਉਹ ਤੇ ਮੇਰੇ ਘਰ ਨਹੀਂ ਆਉਣ ਡਿਆ ਤੇ ਤੁਹਾਨੂੰ ਬੀਬੀਓ ਮੈਂ ਕੀ ਕਵਾਂ, ਕੀ ਜਵਾਬ ਦੇਵਾਂ ਤੁਹਾਨੂੰ ਮੈਂ, ਹੈਂ?
ਇਹ ਲਾਰੇ ਲਾ ਕੇ ਸਾਨੂੰ ਗੁੰਮਰਾਹ ਕਰਕੇ ਸਾਨੂੰ ਆਪਣੇ ਨਾਲ ਤੋਰਿਆ। ਇਹਨਾਂ ਲੋਕਾਂ ਨੇ ਕਿਹਾ ਕਿ ਹਰ ਬੀਬੀ ਨੂੰ 1-1 ਹਜ਼ਾਰ ਰੁਪਇਆ ਮਿਲੂਗਾ। ਆ 3.5 ਸਾਲ ਹੋ ਗਏ ਨੇ, ਮੇਰੇ ਹਿਸਾਬ ਨਾਲ 40,000 ਦੇ ਲਾਗੇ ਬਣ ਗਿਆ। ਹਰ ਬਜ਼ੁਰਗ ਨੂੰ ਇਹਨਾਂ ਨੇ ਕਿਹਾ ਆ ਕਿ 2500 ਰੁਪਇਆ ਪੈਨਸ਼ਨ ਕੀਤੀ ਜਾਏਗੀ, 51,000 ਰੁਪਇਆ ਸਗਨ ਸਕੀਮ ਕੀਤੀ ਜਾਏਗੀ, ਠੀਕ ਹੈ, 24 ਘੰਟੇ ਦੇ ਵਿੱਚ ਨਸ਼ਾ ਖਤਮ ਕੀਤਾ ਜਾਏਗਾ। ਤੁਸੀਂ ਸਭ ਵੇਖਦੇ ਹੋ 24 ਘੰਟੇ ਦੇ ਵਿੱਚ ਨਸ਼ਾ ਕੀ ਖਤਮ ਹੋਣਾ ਆ? ਘਰ ਘਰ ਨਸ਼ਾ ਵਿਕ ਰਿਹਾ। ਸਾਡੇ ਮਤਲਬ ਬੱਚਿਆਂ ਨੂੰ ਰੋਜ਼ਗਾਰ ਕੀ ਦੇਣਾ, ਨਸ਼ੇ ਤੇ ਲਾ ਦਿੱਤਾ ਵੀ ਕੋਈ ਹਾਅ ਦਾ ਨਾਰਾ ਨਾ ਮਾਰੇ। ਹਰ ਗਲੀ ਹਰ ਮੁਹੱਲੇ 'ਚ ਕਿਤੇ ਵੇਖ ਲਈਏ ਨਸ਼ੇ ਨਾਲ ਸਾਡੇ ਬੱਚੇ ਯੂਥ ਕਰ ਰਹੇ ਨੇ। ਤੇ ਜੇ ਕਰੀਏ ਵਿਕਾਸ ਦੀ ਕੰਮ ਤੇ ਕੀ ਕਰਨਾ, ਜਿਹੜੇ ਸਾਡੇ ਸੈਂਟਰ ਗੌਰਮੈਂਟ ਵੱਲੋਂ ਕਣਕ ਆਟਾ ਜੋ ਮਿਲ ਰਿਹਾ ਸੀ ਉਹਦੇ ਵੀ ਇਹਨਾਂ ਨੇ ਘਾਹ ਕੱਟਤੇ। ਤੇ ਮੈਂ ਤੁਹਾਨੂੰ ਬੇਨਤੀ ਇਹੋ ਕਰਨਾ ਚਾਹੁੰਦਾ, ਤੁਸੀਂ ਲੋਕਾਂ ਨੇ ਝਾੜੂ ਲਿਆਂਦਾ, ਤੁਸੀਂ ਲੋਕਾਂ ਨੇ ਆ ਬੋਕਰ ਵਾਲਿਆਂ ਨੂੰ ਮੌਕਾ ਦਿੱਤਾ। ਆਪਾਂ ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ, ਸਾਡੇ ਲਾਗੇ ਸੂਬਾ ਆ, ਯੂਪੀ ਆ, ਹਰਿਆਣਾ ਆ, ਉੱਥੇ ਬੀਬੀਆਂ ਦੀ 2100 ਰੁਪਏ ਪੈਨਸ਼ਨ ਕਰ ਦਿੱਤੀ ਗਈ ਹੈ, ਠੀਕ ਹੈ, ਗੁੰਡਾਗਰਦੀ ਖਤਮ ਕਰ ਦਿੱਤੀ ਗਈ ਹੈ। ਯੂਪੀ ਇੱਕ ਇਹੋ ਜਿਹਾ ਸੂਬਾ ਸੀ ਕਿ ਜਿੱਥੇ ਮਤਲਬ ਦਿਨੇ ਨਿਕਲਣਾ ਬੁਰਾ ਹਾਲ ਸੀ। ਅੱਜ ਉੱਥੇ ਰਾਤੀ 10-11 ਵਜੇ ਕੋਈ ਬੰਦਾ ਕੱਲਾ ਘੁੰਮਦਾ ਹੈ ਤੇ ਕਿਸੇ ਦੀ ਹਿੰਮਤ ਨਹੀਂ ਆ ਕਿ ਉਹਨੂੰ ਕੋਈ ਹੱਥ ਲਾ ਜੇ। ਤੇ ਸਾਡਾ ਜਿਹੜਾ ਪੰਜਾਬ ਜਿਹੜਾ ਅਮਨ ਸ਼ਾਂਤੀ ਵਾਲਾ ਸੂਬਾ ਸੀ, ਜਿਹੜਾ ਖੁਸ਼ਹਾਲੀ ਵਾਲਾ ਸੂਬਾ ਸੀ, ਅੱਜ ਉੱਥੇ ਦੁਪਹਿਰ ਦੇ ਟਾਈਮ ਤੇ ਨਿਕਲਣਾ ਔਖਾ ਹੈ। ਕੋਈ ਮਾਂ ਭੈਣ ਬਾਜ਼ਾਰ 'ਚ ਜਾਂਦੀ ਆ ਜਾਂ ਕਿਤੇ ਜਾਂਦੀ, ਉਹਦੀ ਵਾਲੀਆਂ ਲਾਹ ਲੈਂਦੇ ਨੇ, ਫੋਨ ਖੋਹ ਲੈਂਦੇ ਨੇ, ਪਰਸ ਖੋਹੇ ਜਾਂਦੇ ਨੇ ਉਹਨਾਂ ਦੇ।
ਤੇ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਹੈ। ਪਰ ਹਾਂ, ਇਹ ਸਰਕਾਰ ਕਹਿੰਦੀ ਸੀ, ਮੈਂ ਸਰਕਾਰ ਦੀ ਵੀ ਇੱਕ ਤੁਹਾਨੂੰ ਚੰਗੀ ਗੱਲ ਦੱਸਣਾ ਚਾਹੁੰਦਾ, ਦੱਸਣੀ ਚਾਹੀਦੀ ਆ। ਇਹ ਕਹਿੰਦੀ ਸੀ ਕਿ ਪੰਜਾਬ ਸੂਬਾ ਆਪਾਂ ਨੰਬਰ 1 ਤੇ ਲਿਆਵਾਂਗੇ। ਲਿਆਂਦਾ ਜੀ ਇਹਨਾਂ ਨੇ ਕਰਜ਼ੇ 'ਚ। ਚੰਗਾ ਕੀ ਕਰਨਾ ਸੀ, ਕਰਜ਼ੇ 'ਚ ਪੰਜਾਬ ਡੋਬਤਾ ਜੇ। ਸਾਨੂੰ ਸਾਰਿਆਂ ਨੂੰ ਇਹਨਾਂ ਨੇ ਇਸ ਦਲਦਲ ਦੇ ਵਿੱਚ ਡੋਬਤਾ ਆ ਕਿ ਸਾਨੂੰ ਨਿਕਲਣਾ ਬੜਾ ਔਖਾ ਹੈ। ਤੁਹਾਨੂੰ ਮਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਜੇ, ਜੇ ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ, ਠੀਕ ਹੈ, ਬਚਾਉਣਾ ਚਾਹੁੰਦੇ ਹੋ, ਸਮਾਜ ਨੂੰ, ਪੰਜਾਬ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਹੋ, ਸਾਰਿਆਂ ਨੂੰ ਤੁਸੀਂ ਮੌਕਾ ਦਿੱਤਾ, ਹਰ ਇੱਕ ਨੂੰ ਤੁਸੀਂ ਮੌਕਾ ਦਿੱਤਾ, ਅਕਾਲੀਆਂ ਨੂੰ ਵੀ ਦਿੱਤਾ, ਕਾਂਗਰਸ ਨੂੰ ਵੀ ਦਿੱਤਾ, ਅਬੋਹਰ ਵਾਲਿਆਂ ਨੂੰ ਵੀ ਦਿੱਤਾ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕੱਖ ਨਹੀਂ ਜੀ ਇਹਨਾਂ ਨੇ ਕੀਤਾ, ਸਭ ਝੂਠ ਦੇ ਲਾਰੇ ਜੇ, ਹੋਰ ਕੁਝ ਨਹੀਂ। ਲਾਸਟ ਬੇਨਤੀ ਕਰਦਾ, ਇੱਕ ਵਾਰੀ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਵੀ ਦੇ ਕੇ ਵੇਖ ਲਓ, ਨਹੀਂ ਹੋਊਗਾ ਆਪਾਂ ਸਾਰੇ ਇੱਥੇ ਹੀ ਹਾਂ ਤੁਹਾਡੇ ਕੋਲ। ਧੰਨਵਾਦ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.